ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਤੀਰਥ ਵਰਲਡ ਵਿੱਚ ਸਵਾਗਤ ਹੈ। ਜਦੋਂ ਅਸੀਂ ਸਾਡੇ ਮਨ ਦੀ ਜਾਂ ਸਾਡੇ ਵਿਚਾਰਾਂ ਦੀ ਗੱਲ ਕਰਦੇ ਹਾਂ, ਤਾਂ ਸਾਡੇ ਵਿੱਚ ਦੋ ਚੀਜ਼ਾਂ ਕਾਮਨ ਹੋ ਜਾਂਦੀਆਂ ਨੇ, ਇੱਕ ਪੋਜ਼ਿਟਿਵ ਥਿੰਕ ਤੇ ਇੱਕ ਨੈਗੇਟਿਵ, ਮੀਨਜ਼ ਕਿ ਇੱਕ ਹਾਂ ਪੱਖੀ ਵਿਚਾਰਧਾਰਾ ਤੇ ਇੱਕ ਨਾ ਪੱਖੀ ਵਿਚਾਰਧਾਰਾ। ਇਹਨਾਂ ਦੋ ਵਿਚਾਰਾਂ ਤੇ ਸਾਡਾ ਜੀਵਨ ਚੱਲਦਾ, ਉਹ ਕਿਵੇਂ ਚੱਲਦਾ, ਇਹ ਤੁਹਾਨੂੰ ਅਸੀਂ ਇਸ ਵੀਡੀਓ ਦੇ ਵਿੱਚ ਦੱਸਾਂਗੇ। ਤੇ ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਸਾਡੀ ਆਡੀਅੰਸ ਦਾ, ਜੋ ਸਾਡੇ ਨਾਲ ਜੁੜਦੀ ਹੈ, ਸਾਡੇ ਚੈਨਲ ਰਾਹੀਂ ਜਾਣਕਾਰੀ ਇਕੱਤਰ ਕਰਦੀ ਆ ਜਾਂ ਸਾਡੇ ਚੈਨਲ ਰਾਹੀਂ ਆਪਣੀ ਜਾਣਕਾਰੀ ਵਿੱਚ ਵਾਧਾ ਕਰਦੀ ਆ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਨੂੰ ਇੱਦਾਂ ਹੀ ਪਿਆਰ ਦਿੰਦੇ ਰਹੋ। ਹਾਂ, ਹੋ ਸਕਦਾ ਹੈ ਸਾਡੀਆਂ ਵੀਡੀਓ ਵਿੱਚ ਕੋਈ ਐਨੀਮੇਸ਼ਨ ਨਹੀਂ ਹੁੰਦਾ ਜਾਂ ਸਾਡੀ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਮਨੋਰੰਜਨ ਦਾ ਸਾਧਨ ਨਹੀਂ ਮਿਲੂਗਾ, ਪਰ ਅਸੀਂ ਇਹ ਸੋਚਦੇ ਹਾਂ ਕਿ ਅਸੀਂ ਇਹ ਵਾਹ ਵਾਹੀ ਖੱਟਣ ਲਈ ਨਹੀਂ, ਅਸੀਂ ਸਿਰਫ ਤੁਹਾਡੀ ਜਾਣਕਾਰੀ ਵਿੱਚ ਵਾਧਾ ਕਰਨ ਲਈ ਇਸ ਚੈਨਲ ਤੇ ਆਉਂਦੇ ਹਾਂ ਤੇ ਤੁਹਾਡੀ ਜਾਣਕਾਰੀ ਵਿੱਚ ਵਾਧਾ ਕਰਦੇ ਹਾਂ। ਹਰ ਇਨਸਾਨ ਆਪਣੀ ਸੋਚ ਮੁਤਾਬਕ ਸੋਚਦਾ ਤੇ ਆਪਣੀ ਸੋਚ ਮੁਤਾਬਕ ਗੱਲਾਂ ਕਰਦਾ ਤੇ ਉਹ ਆਪਣੀ ਸੋਚ ਮੁਤਾਬਕ ਇਸ ਸਮਾਜ ਦੇ ਵਿੱਚ ਵਿਚਰਦਾ। ਹੁਣ ਗੱਲਾਂ ਦੋ ਪੱਖ ਦੀਆਂ ਹੁੰਦੀਆਂ ਨੇ, ਇੱਕ ਪੋਜ਼ਿਟਿਵ ਤੇ ਇੱਕ ਨੈਗੇਟਿਵ। ਜੋ ਪੋਜ਼ਿਟਿਵ ਸੋਚ ਹੁੰਦੀ ਆ, ਉਹ ਹਮੇਸ਼ਾ ਇਹ ਹੁੰਦੀ ਆ ਕਿ ਹਾਂ, ਅਸੀਂ ਇਹ ਕੰਮ ਨੂੰ ਕਰ ਸਕਦੇ ਹਾਂ, ਇਹ ਕੰਮ ਸਾਡੀ ਪਹੁੰਚ ਵਿੱਚ ਹੈ ਤੇ ਅਸੀਂ ਕੋਸ਼ਿਸ਼ ਕਰਾਂਗੇ ਤਾਂ ਇਹ ਕੰਮ ਹੋ ਜਾਵੇਗਾ, ਜਾਂ ਅਸੀਂ ਉਮੀਦ ਰੱਖਦੇ ਹਾਂ ਤੇ ਇਹ ਤਾਂ ਕੰਮ ਹੋ ਗਿਆ। ਸੋ ਇਹ ਤਾਂ ਹੋ ਗਈ ਪੋਜ਼ਿਟਿਵ ਥਿੰਕ, ਹਾਂ ਪੱਖੀ ਸੋਚ, ਤੇ ਇੱਕ ਨਾ ਪੱਖੀ ਸੋਚ ਹੁੰਦੀ ਆ। ਨੈਗੇਟਿਵ ਸੋਚ ਕਿਹੜੀ ਹੁੰਦੀ ਆ? ਮੈਂ ਇਹ ਨਹੀਂ ਕਰ ਸਕਦਾ, ਇਹ ਮੇਰੇ ਕੋਲੋਂ ਹੋਣਾ ਨਹੀਂ, ਇਹ ਮੇਰੀ ਪਹੁੰਚ ਤੋਂ ਪਰੇ ਆ, ਇਹ ਮੇਰੇ ਵੱਸ ਦੀ ਗੱਲ ਨਹੀਂ, ਮੈਂ ਇਹਨੂੰ ਨਹੀਂ ਕਰ ਸਕਦਾ। ਇਹ ਹੁੰਦੀ ਆ ਨਾ ਪੱਖੀ ਸੋਚ, ਨੈਗੇਟਿਵ ਸੋਚ। ਦੇਖੋ, ਦੁਨੀਆ ਦੇ ਵਿੱਚ ਕਿੰਨੀਆਂ ਖੋਜਾਂ ਹੋਈਆਂ, ਕਿੰਨੇ ਪ੍ਰੈਕਟੀਕਲ ਹੋਏ, ਜ਼ਰੂਰੀ ਨਹੀਂ ਕਿ ਸਾਰਿਆਂ ਨੂੰ ਉਹਨਾਂ ਵਿੱਚ ਸਫਲਤਾ ਮਿਲੀ, ਜ਼ਰੂਰੀ ਨਹੀਂ ਕਿ ਹਰ ਇੱਕ ਪ੍ਰਯਾਸ ਹੀ ਸਫਲ ਹੁੰਦਾ। ਲੱਖਾਂ ਹਜ਼ਾਰਾਂ ਕੋਸ਼ਿਸ਼ਾਂ ਕਰਨ ਤੋਂ ਬਾਅਦ ਕਿਸੇ ਨੂੰ ਜਿੱਤ ਦੇ ਹਾਰ ਮਿਲਦੇ ਨੇ ਤੇ ਉਹ ਜਿੱਤ ਜਦੋਂ ਤੁਹਾਨੂੰ ਮਿਲਦੀ ਆ ਤਾਂ ਤੁਹਾਡੇ ਲਈ ਬੜੀ ਵਧੀਆ ਤੇ ਬੜੀ ਤਸੱਲੀ ਬਖਸ਼ ਜਿੱਤ ਹੁੰਦੀ ਆ। ਹਰ ਰਾਜਾ, ਹਰ ਸ਼ਾਸਕ, ਹਰ ਵਜ਼ੀਰ, ਹਰ ਸੂਬਾ ਪਹਿਲੇ ਹੀ ਹਿੱਸੇ ਦੇ ਵਿੱਚ ਜਿੱਤ ਪ੍ਰਾਪਤ ਨਹੀਂ ਕਰਦਾ।
ਪਹਿਲਾਂ ਤੁਹਾਨੂੰ ਆਪਣੀ ਸੋਚ ਦਾ ਪੱਧਰ ਇਸ ਕਦਰ ਉੱਚਾ ਕਰਨਾ ਪੈਣਾ ਕਿ ਤੁਸੀਂ ਤੇ ਤੁਹਾਡਾ ਮਨ ਇਹ ਗੱਲ ਸੋਚੇ ਕਿ ਇਹ ਤਾਂ ਮੇਰੇ ਲਈ ਕੰਮ ਕੁਛ ਨਹੀਂ, ਮੈਂ ਕੋਸ਼ਿਸ਼ ਬਹੁਤ ਕੀਤੀ ਹੈ, ਇਹ ਕੰਮ ਹੋ ਜਾਣਾ। ਦੇਖੋ, ਚਾਹੇ ਸਾਡੇ ਵਿੱਚ ਇੱਕ ਬਿਜਲੀ ਦੀ ਖੋਜ ਹੋਈ ਜਾਂ ਫਿਰ ਅਸੀਂ ਟੈਲੀਫੋਨ ਦਾ ਦੌਰ ਵੇਖਿਆ। ਮੋਬਾਇਲ ਤਾਂ ਚਲੋ ਹੁਣ ਆਏ ਨੇ, ਪਹਿਲਾਂ ਸਾਡੇ ਘਰਾਂ ਦੇ ਵਿੱਚ ਲੈਂਡਲਾਈਨ ਫੋਨ ਲੱਗੇ ਹੁੰਦੇ ਸੀ। ਹਾਂ, ਇੱਕ ਇੱਥੇ ਮੈਂ ਗੱਲ ਹੋਰ ਸਾਂਝੀ ਕਰਦਾ ਕਿ ਸਾਡੀ ਇਹ ਪੀੜ੍ਹੀ ਜਾਂ ਸਾਡੀ ਇਹ ਜਨਰੇਸ਼ਨ ਜੋ ਸਾਡੀ ਉਮਰ ਦੇ ਨੇ, ਇਹ ਉਹ ਜਨਰੇਸ਼ਨ ਆ ਜਿਹਨੇ ਕਈ ਚੀਜ਼ਾਂ ਬਣਦੀਆਂ ਤੇ ਚੀ ਚੀਜ਼ਾਂ ਖਤਮ ਹੁੰਦੀਆਂ ਵੇਖੀਆਂ ਨੇ। ਜਿਵੇਂ ਸਾਡੇ ਸਮੇਂ ਦੇ ਵਿੱਚ ਟੈਲੀਫੋਨ ਆਇਆ ਤੇ ਅਸੀਂ ਟੈਲੀਫੋਨ ਖਤਮ ਹੁੰਦਾ ਵੀ ਵੇਖ ਲਿਆ। ਸਾਡੇ ਘਰਾਂ ਵਿੱਚ ਪਹਿਲਾਂ ਟੈਲੀਵਿਜ਼ਨ ਹੁੰਦੇ ਸੀ, ਉਹ ਟੈਲੀਵਿਜ਼ਨ ਦਾ ਦੌਰ ਅੱਜ ਖਤਮ ਹੋ ਗਿਆ, ਸਾਡੇ ਘਰਾਂ ਵਿੱਚ ਐਲ ਈ ਡੀਆਂ ਆ ਗਈਆਂ ਤੇ ਟੈਲੀਫੋਨਾਂ ਦੀ ਜਗ੍ਹਾ ਮੋਬਾਇਲ ਨੇ ਲੈ ਲਈ। ਅੰਟੀਨੇ ਦੇ ਨਾਲ ਅਸੀਂ ਉਹ ਚੈਨਲ ਚਲਾਉਂਦੇ ਸੀ ਤੇ ਉਹ ਜਦੋਂ ਅੰਟੀਨਾ ਘੁਮਾਉਂਦੇ ਸੀਗੇ, ਕਈਆਂ ਦੇ ਸੱਟਾਂ ਵੀ ਲੱਗੀਆਂ ਹੋਣਗੀਆਂ ਤੇ ਕਈਆਂ ਦੇ ਉਹ ਅੰਟੀਨੇ ਇੱਟ ਦੇ ਨਾਲ ਖੜ੍ਹਾਏ ਹੁੰਦੇ ਸੀ ਤੇ ਜਦੋਂ ਘੁਮਾਉਂਦੇ ਸੀ ਉਹ ਇੱਟ ਉੱਪਰੋਂ ਆ ਕੇ ਡਿੱਗ ਪੈਂਦੀ ਸੀ ਤੇ ਕਈਆਂ ਦੇ ਸਿਰ ਵੀ ਪਾਟੇ ਨੇ ਤੇ ਕਈ ਇਸ ਵੀਡੀਓ ਵਿੱਚ ਸੁਣਦੇ ਵੀ ਹੋਣਗੇ ਜਿਨ੍ਹਾਂ ਦੇ ਉਹ ਟਾਂਕੇ ਵੀ ਲੱਗੇ ਹੋਏ ਨੇ, ਅਜੇ ਵੀ ਨਿਸ਼ਾਨ ਹੋਣਗੇ। ਤੇ ਅਸੀਂ ਉਹ ਜਨਰੇਸ਼ਨ ਆ ਜਿਹਨੇ ਚੀਜ਼ਾਂ ਬਣਦੀਆਂ ਤੇ ਖਤਮ ਹੁੰਦੀਆਂ ਵੇਖੀਆਂ ਨੇ। ਅਸੀਂ ਉਹ ਜਨਰੇਸ਼ਨ ਆ, ਸਾਡੇ ਦੌਰ ਦੇ ਵਿੱਚ ਚਿੱਠੀਆਂ ਲਿਖੀਆਂ ਜਾਂਦੀਆਂ ਸੀ, ਚਿੱਠੀਆਂ ਲਿਖੀਆਂ ਜਾਂਦੀਆਂ ਸੀ ਤੇ ਉਸ ਚਿੱਠੀ ਦੀ ਉਡੀਕ ਲਈ ਕਈ ਮਹੀਨਿਆਂ ਦਾ ਫਾਸਲਾ ਤੇ ਕਈ ਮਹੀਨਿਆਂ ਦਾ ਸਫ਼ਰ ਵੀ ਤੈਅ ਕਰਨਾ ਪੈਂਦਾ ਸੀ ਕਿ ਕਦੋਂ ਚਿੱਠੀ ਦਾ ਜਵਾਬ ਆਊਗਾ ਤੇ ਅਸੀਂ ਉਹ ਜਵਾਬ ਪੜ੍ਹ ਕੇ ਆਪਣੇ ਮਨ ਨੂੰ ਸੰਤੁਸ਼ਟੀ ਦੇਵਾਂਗੇ। ਤੇ ਦੇਖੋ, ਜੇ ਹੁਣ ਵਿਗਿਆਨਕ ਉਸ ਸੋਚ ਦੇ ਆਧਾਰ ਤੇ ਬਹਿ ਜਾਂਦੇ ਕਿ ਅਸੀਂ ਟੈਲੀਫੋਨ ਦੀ ਖੋਜ ਕਰ ਲਈ, ਅਸੀਂ ਮੋਬਾਇਲ ਦੀ ਖੋਜ ਨਹੀਂ ਕਰ ਵੀ, ਅਸੀਂ ਤਾਂ ਟੈਲੀਫੋਨ ਚਲਾਇਆ ਸੀ, ਇਹਨੂੰ ਚੱਲੀ ਜਾਣ ਦਿਓ ਤੇ ਮੋਬਾਇਲ ਦੀ ਖੋਜ ਨਹੀਂ ਕਰਨੀ। ਸੋ ਉਹਨਾਂ ਨੇ ਆਪਣੀ ਸੋਚ ਨੂੰ ਜਾਂ ਆਪਣੀ ਸੋਚ ਦੇ ਲੈਵਲ ਨੂੰ ਬਹੁਤ ਉੱਚਾ ਰੱਖਿਆ ਤੇ ਜਿਹਦੇ ਕਰਕੇ ਅੱਜ ਸਾਡੇ ਘਰਾਂ ਦੇ ਵਿੱਚ ਹਰ ਇੱਕ ਮੈਂਬਰ ਦੇ ਕੋਲ ਇਹ ਟੈਲੀਫੋਨ ਉਪਲਬਧ ਹੈ। ਹੁਣ ਇਹ ਟੈਲੀਫੋਨ ਕੰਮ ਕਿਵੇਂ ਕਰਦਾ? ਹੁਣ ਦੇਖੋ, ਕਿਸੇ ਵੀ ਚੀਜ਼ ਦੀ ਸ਼ੁਰੂਆਤ ਹੁੰਦੀ ਹੈ ਨਾ, ਤਾਂ ਉਹਦੇ ਲਈ ਬਹੁਤ ਵੱਡਾ ਪ੍ਰੋਜੈਕਟ ਲਾਇਆ ਜਾਂਦਾ।
ਸਾਡੇ ਇਸ ਆਕਾਸ਼ ਦੇ ਵਿੱਚ ਉਹ ਸੈਟਾਲਾਈਟਾਂ ਛੱਡੀਆਂ ਗਈਆਂ ਤੇ ਉਹਨਾਂ ਦੇ ਕੋਲੋਂ ਥੱਲੇ ਕਨੈਕਸ਼ਨ ਲੈਣ ਲਈ ਟਾਵਰ ਲਾਏ ਗਏ। ਉਹਨਾਂ ਟਾਵਰਾਂ ਤੋਂ ਫ੍ਰੀਕੁਐਂਸੀਆਂ ਜਾਂ ਰੇਂਜਾਂ ਆਉਂਦੀਆਂ ਨੇ, ਉਹ ਸਾਡੇ ਮੋਬਾਈਲਾਂ ਤੱਕ ਪਹੁੰਚਦੀਆਂ ਨੇ ਤੇ ਸਾਡੇ ਮੋਬਾਈਲਾਂ ਨੂੰ ਸਿਗਨਲ ਮਿਲਦਾ ਤੇ ਜਿਹਦੇ ਰਾਹੀਂ ਅਸੀਂ ਆਸਾਨੀ ਨਾਲ ਫੋਨ ਤੇ ਗੱਲ ਕਰ ਸਕਦੇ ਹਾਂ। ਸਾਇੰਸ ਦੇ ਅਨੁਸਾਰ ਸੂਰਜ ਦੀ ਰੋਸ਼ਨੀ ਨੂੰ ਸਾਡੀ ਧਰਤੀ ਤੱਕ ਪਹੁੰਚਣ ਲਈ ਅੱਠ ਮਿੰਟ ਲੱਗਦੇ ਨੇ ਤੇ ਉਸੇ ਤਰ੍ਹਾਂ ਜੋ ਸਾਡੀ ਅੱਜ ਦੀ ਟੈਕਨੋਲੋਜੀ ਆ, ਉਹ ਇੰਨੀ ਕੁ ਫਾਸਟ ਹੋ ਗਈ ਕਿ ਤੁਸੀਂ ਰਿੰਗ ਮਾਰੋ ਤੇ ਤੁਹਾਡਾ ਫੋਨ ਚੱਕੋ ਤੇ ਤੁਸੀਂ ਹੈਲੋ ਬੋਲਦੇ ਹੋ। ਇਹ ਫਿਰ ਇੱਕ ਪੋਜ਼ੀਟਿਵ ਸੋਚ ਹੋ ਗਈ ਜਾਂ ਪੋਜ਼ੀਟਿਵ ਰਿਸਪੌਂਸ ਹੋ ਗਿਆ, ਕਿਉਂਕਿ ਉਹਨਾਂ ਵਿਗਿਆਨੀਆਂ ਦੇ ਮਨ ਦੇ ਵਿੱਚ ਇਹ ਚੀਜ਼ ਸੀ ਕਿ ਅਸੀਂ ਇਸ ਨੂੰ ਕਰ ਸਕਦੇ ਹਾਂ, ਅਸੀਂ ਕਰ ਸਕਦੇ ਹਾਂ, ਇਹ ਸਾਡੀ ਪਹੁੰਚ ਦੇ ਦਾਇਰੇ ਵਿੱਚ ਹੈ। ਉਹਨਾਂ ਨੇ ਆਪਣੀ ਸੋਚ ਨੂੰ ਇਹ ਨਹੀਂ ਬਣਾਇਆ ਕਿ ਅਸੀਂ ਨਹੀਂ ਕਰ ਸਕਦੇ। ਜੇ ਇਨਸਾਨ ਸੋਚਦਾ ਕਿ ਮੈਂ ਹਵਾਈ ਜਹਾਜ਼ ਨਹੀਂ ਬਣਾ ਸਕਦਾ, ਤਾਂ ਰਾਈਟ ਬ੍ਰਦਰ ਲੱਖਾਂ ਹਜ਼ਾਰਾਂ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਕਦੇ ਜਹਾਜ਼ ਨਾ ਬਣਾ ਸਕਦੇ। ਉਹਨਾਂ ਦੇ ਮਨ 'ਚ ਇੱਕ ਸੋਚ ਸੀ, ਇੱਕ ਪ੍ਰੈਕਟੀਕਲ ਗ੍ਰਾਫ ਤਿਆਰ ਕੀਤਾ। ਉਹਨਾਂ ਨੇ ਦਰ ਬਦਰ ਕੋਸ਼ਿਸ਼ਾਂ ਕੀਤੀਆਂ, ਕਈ ਜਹਾਜ਼ ਉਡਾ ਉਡਾ ਦੇਖੇ, ਉੱਪਰੋਂ ਕਈ ਪਹਾੜੀਆਂ ਤੋਂ ਜਹਾਜ਼ ਨੂੰ ਉਡਾਇਆ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਇਹ ਜਹਾਜ਼ ਬਣਾਉਣ ਦਾ ਪ੍ਰੋਜੈਕਟ ਆ ਜੋ ਸਾਡਾ, ਉਹ ਸਹੀ ਸਾਬਤ ਹੋ ਰਿਹਾ, ਸਹੀ ਸਾਬਤ ਹੋ ਰਿਹਾ। ਜਦੋਂ ਕੋਈ ਵੀ ਚੀਜ਼ ਬਣਦੀ ਹੈ ਨਾ, ਉਹਦੇ ਪਹਿਲਾਂ ਪ੍ਰੈਕਟੀਕਲ ਹੁੰਦੇ ਨੇ। ਜੇ ਹੁਣ ਉਹਨਾਂ ਪ੍ਰੈਕਟੀਕਲਾਂ ਤੋਂ ਅਸੀਂ ਨਿਰਾਸ਼ ਹੋ ਜਾਈਏ ਜਾਂ ਹਤਾਸ਼ ਹੋ ਕੇ ਬੈਠ ਜਾਈਏ ਕਿ ਸਾਡੇ ਵੱਸ ਦੀ ਗੱਲ ਨਹੀਂ, ਤੇ ਫਿਰ ਇਨਸਾਨ ਦਾ ਮਨ ਸੱਚੀ ਵੱਸ ਤੋਂ ਬਾਹਰ ਹੋ ਜਾਂਦਾ। ਉਹ ਕੋਈ ਕੰਮ ਨਹੀਂ ਕਰ ਸਕਦਾ ਜੋ ਉਸਦੀ ਪਹੁੰਚ ਵਿੱਚ ਵੀ ਹੋਵੇ, ਕਿਉਂਕਿ ਸਾਡੇ ਮਨ ਦੀ ਸੋਚ ਜਾਂ ਸਾਡੇ ਮਨ ਦੀ ਭਾਵਨਾ ਇੱਦਾਂ ਦੀ ਹੋ ਗਈ ਕਿ ਅਸੀਂ ਕਰ ਹੀ ਨਹੀਂ ਸਕਦੇ, ਇਹ ਕੰਮ ਸਾਡੇ ਕੋਲੋਂ ਨਹੀਂ ਹੋਣਾ। ਹੁਣ ਦੇਖੋ, ਜਹਾਜ਼ ਕਿੰਨੇ ਕਿਲੋਮੀਟਰ, ਕਿੰਨੇ ਲੱਖਾਂ ਹਜ਼ਾਰਾਂ ਕਈ ਕਿਲੋਮੀਟਰ, ਸੌਆਂ ਕਿਲੋਮੀਟਰ ਜਾਂ ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਕਿਸੇ ਹੋਰ ਦੇਸ਼ ਵਿੱਚ ਸਾਨੂੰ ਉਤਾਰ ਦਿੰਦਾ ਹੈ। ਉਹ ਤੁਹਾਡੀ ਪੋਜ਼ੀਟਿਵ ਥਿੰਕ ਸੀ ਜਾਂ ਪੋਜ਼ੀਟਿਵ ਹਾਂ ਪੱਕੀ ਸੋਚ ਸੀ ਜੋ ਤੁਹਾਨੂੰ ਉਸ ਲੈਵਲ ਤੇ ਲੈ ਕੇ ਗਈ ਕਿ ਤੁਸੀਂ ਉਸ ਜਹਾਜ਼ਾਂ ਦਾ ਸਫ਼ਰ ਵੀ ਕਰ ਸਕਦੇ ਹੋ। ਅਸੀਂ ਇਸ ਨੂੰ ਗੁੱਡ vibes ਵੀ ਕਹਿ ਸਕਦੇ ਹਾਂ, ਜੋ ਸਾਡੇ ਲਈ ਚੰਗੀਆਂ ਚੀਜ਼ਾਂ ਨੇ ਜਾਂ ਚੰਗੀਆਂ ਗੱਲਾਂ ਨੇ, ਇਹ ਵੀ ਕਹਿ ਸਕਦੇ ਹਾਂ। ਹੁਣ ਸਾਡੀ ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਕਿ ਤੁਹਾਨੂੰ ਕੁਝ ਸਿੱਖਣ ਨੂੰ ਮਿਲੇ। ਅੱਜ ਤੁਹਾਡੇ ਕੋਲ ਜਦੋਂ ਉੱਠਦੇ ਹੋ ਨਾ ਤੁਸੀਂ ਆਪਣੇ ਬਿਸਤਰ ਤੋਂ, ਤਾਂ ਤੁਹਾਡੀਆਂ ਦਿਮਾਗੀ ਟੈਨਸ਼ਨਾਂ ਸ਼ੁਰੂ ਹੋ ਜਾਂਦੀਆਂ।
ਸਭ ਤੋਂ ਪਹਿਲਾਂ ਉੱਠ ਕੇ ਤੁਹਾਡੇ ਦੁੱਧ ਦੀ ਟੈਨਸ਼ਨ, ਉਸ ਤੋਂ ਬਾਅਦ ਤੁਹਾਡੇ ਗੈਸ ਸਿਲੰਡਰ ਦੀ ਟੈਨਸ਼ਨ, ਉਸ ਤੋਂ ਬਾਅਦ ਤੁਹਾਡੇ ਬੱਚੇ ਸਕੂਲ ਜਾਂਦੇ ਨੇ ਉਹਨਾਂ ਦੀ ਟੈਨਸ਼ਨ, ਉਸ ਤੋਂ ਬਾਅਦ ਉਹਨਾਂ ਦੇ ਆਉਣ ਦੀ ਟੈਨਸ਼ਨ, ਰੋਟੀ ਪਾਣੀ ਦੀ ਟੈਨਸ਼ਨ, ਤੁਹਾਡੇ ਖਰਚੇ ਦੀ ਟੈਨਸ਼ਨ, ਤੁਹਾਡਾ ਪੈਸਾ ਕਿੱਥੋਂ ਆਵੇਗਾ, ਟੈਨਸ਼ਨ, ਟੈਨਸ਼ਨ, ਟੈਨਸ਼ਨ। ਇਨਸਾਨ ਟੈਨਸ਼ਨ ਦੇ ਵਿੱਚ ਉੱਠਦਾ ਤੇ ਟੈਨਸ਼ਨ ਦੇ ਵਿੱਚ ਸੌਂ ਜਾਂਦਾ। ਹਾਂ, ਅੱਜ ਸਿਸਟਮ ਇਹ ਹੋ ਗਿਆ ਕਿ ਹਰ ਇਨਸਾਨ ਨੂੰ ਆਪਣੇ ਘਰ ਦਾ ਗੁਜ਼ਾਰਾ ਕਰਨਾ ਬੜਾ ਮੁਸ਼ਕਲ ਹੋ ਗਿਆ, ਕਿਉਂਕਿ ਸਾਡੇ ਵਿੱਚ ਸਾਡੇ ਕਾਲੇ ਅੰਗਰੇਜ਼ਾਂ ਨੇ ਇਹੋ ਜਿਹੀਆਂ ਸਰਕਾਰਾਂ ਬਣਾਤੀਆਂ, ਇਹੋ ਜਿਹੇ ਬੇਰੁਜ਼ਗਾਰੀ ਸਾਨੂੰ ਮਹਿਸੂਸ ਨਹੀਂ ਹੋਣ ਦਿੱਤੀ, ਜਿਸ ਕਰਕੇ ਅਸੀਂ ਘਰਾਂ ਦੇ ਵਿੱਚ ਬੰਦ ਹੋ ਕੇ ਬੈਠੇ। ਮੋਬਾਈਲਾਂ ਦੇ ਉੱਪਰ ਅਨਲਿਮਟਿਡ ਨੈਟ ਤੁਹਾਡੇ ਬੱਚਿਆਂ ਦੀ ਸੋਚ ਨੂੰ ਸੋਚ ਨੂੰ ਬੜਾ ਛੋਟਾ ਕਰਕੇ ਲੈ ਗਿਆ। ਤੁਹਾਡੇ ਬੱਚੇ ਸਾਰਾ ਦਿਨ ਨੈੱਟ ਤੇ ਬੈਠਣਗੇ, ਤੁਹਾਨੂੰ ਬੇਰੁਜ਼ਗਾਰੀ ਮਹਿਸੂਸ ਨਹੀਂ ਹੋਵੇਗੀ, ਤੁਹਾਡੇ ਅੰਦਰ ਕੰਮ ਕਰਨ ਦੀ ਭਾਵਨਾ ਖਤਮ ਹੋ ਜਾਵੇਗੀ। ਅਸੀਂ ਆਪਣੇ ਬੱਚਿਆਂ ਦਾ ਬੇਸ ਇਸ ਮੋਬਾਈਲ ਤੋਂ ਬਣਾਇਆ। ਅੱਜ ਦੇ ਜੋ ਅੱਜ ਦੀ ਜਨਰੇਸ਼ਨ, ਅਸੀਂ ਆਪਣੇ ਬੱਚਿਆਂ ਦਾ ਬੇਸ ਇਸ ਮੋਬਾਈਲ ਤੋਂ ਬਣਾਤਾ ਤੇ ਜਦੋਂ ਮੋਬਾਈਲ ਦੀ ਬੈਟਰੀ ਖਤਮ ਹੁੰਦੀ ਆ, ਉਹਨਾਂ ਦਾ ਬੇਸ ਖਤਮ ਹੋ ਜਾਂਦਾ, ਉਦੋਂ ਤੱਕ ਸਮਾਂ ਖਤਮ ਹੋ ਜਾਂਦਾ। ਹੁਣ ਤਾਂ ਵੈਸੇ ਹੀ ਕਈ ਚਾਰਜਿੰਗ ਦੇ ਪਲੱਗ ਵੀ ਆਪਣੇ ਬੈੱਡ ਦੇ ਨਾਲ ਹੀ ਰੱਖ ਕੇ ਰੱਖਦੇ ਨੇ ਕਿ ਸਾਡੇ ਭਾਈ ਮੋਬਾਈਲ ਬੰਦ ਨਾ ਹੋ ਜਾਣ, ਬੈਟਰੀ ਲੋ ਨਹੀਂ ਹੋਣ ਦਿੰਦੇ, ਬੈਟਰੀ ਨੜਿਨਵੇਂ ਤੋਂ ਉੱਪਰ ਹੀ ਰਹਿੰਦੀ। ਹੁਣ ਇਹ ਵੀ ਇੱਕ ਤੁਸੀਂ ਪੋਜ਼ੀਟਿਵ ਪੋਜ਼ੀਟਿਵ ਥਿੰਕ ਸੋਚ ਲਓ, ਹਾਂ ਪੱਖੀ ਸੋਚ ਸੋਚ ਲਓ ਕਿ ਸਾਡੀ ਇਹ ਪੋਜ਼ੀਟਿਵ ਥਿੰਕ ਆ ਕਿ ਅਸੀਂ ਮੋਬਾਈਲ ਦੀ ਬੈਟਰੀ ਮੁੱਕਣ ਨਹੀਂ ਦਿੰਦੇ, ਕਿਉਂਕਿ ਮੋਬਾਈਲ ਦੀ ਬੈਟਰੀ ਮੁੱਕੂਗੀ, ਤੁਸੀਂ ਕਿਸੇ ਕੰਮ ਨੂੰ ਕਰੋਗੇ ਜਾਂ ਕੰਮ ਕਰਨ ਲਈ ਬਾਹਰ ਜਾਓਗੇ, ਉਸ ਤੋਂ ਬਿਹਤਰ ਆ ਆਪਣੇ ਬੈੱਡ ਦੇ ਨਾਲ ਇੱਕ ਪਲੱਗ ਲਾਓ, ਮੋਬਾਈਲ ਚਲਾਓ, ਕੋਈ ਕੰਮ ਨਾ ਕਰੋ, ਆਪਦੀ ਪੋਜ਼ੀਟਿਵ ਥਿੰਕ ਬਣਾ ਕੇ। ਇਹ ਇੱਕ ਹਾਸੇ ਮਜ਼ਾਕ 'ਚ ਗੱਲ ਲੈ ਸਕਦੇ ਹੋ। ਪਰ ਹੁਣ ਇੱਕ ਪਰਿਵਾਰ ਦੇ ਵਿੱਚ ਪੰਜ ਜੀ ਨੇ, ਪੰਜ ਮੈਂਬਰ, ਉਹਨਾਂ ਦੇ ਵਿੱਚ ਕਮਾਉਣ ਵਾਲਾ ਇੱਕ ਇਕੱਲਾ ਬੰਦਾ, ਉਹ ਆਪਣੇ ਸਿਰ ਤੇ ਪੂਰੇ ਟੱਬਰ ਦਾ ਭਾਰ ਲਈ ਬੈਠਾ, ਪੂਰੇ ਪਰਿਵਾਰ ਦਾ ਵਜਨ ਲਈ ਬੈਠਾ। ਉਹ ਸੋਚਾਂ ਦੇ ਵਿੱਚ ਸਾਰਾ ਦਿਨ ਇੱਧਰ ਉੱਧਰ ਭਟਕਦਾ ਕਿ ਮੈਂ ਆਪਣੇ ਪਰਿਵਾਰ ਲਈ ਕੀ ਕਰਾਂ, ਕਿ ਮੈਂ ਆਪਣੇ ਪਰਿਵਾਰ ਦਾ ਗੁਜ਼ਾਰਾ ਵਧੀਆ ਤਰੀਕੇ ਨਾਲ ਕਰ ਸਕਾਂ।
ਕਈ ਵਾਰ ਬੰਦੇ ਦੀਆਂ ਮਜਬੂਰੀਆਂ ਜਾਂ ਉਹਦੇ ਹਾਲਾਤ ਉਸ ਨੂੰ ਪੋਜ਼ੀਟਿਵ ਥਿੰਕ ਤੋਂ ਕੱਢ ਕੇ ਨੈਗੇਟਿਵ ਥਿੰਕ ਵੱਲ ਲੈ ਜਾਂਦੇ, ਜਿਹਦੇ ਕਰਕੇ ਉਹ ਇਕੱਲਾ ਬੈਠਾ ਵਿਚਾਰਾਂ ਕਰਦਾ, ਸਲਾਹਾਂ ਕਰਦਾ ਤੇ ਉਹਦਾ ਸਾਥ ਦੇਣ ਵਾਲਾ ਕੋਈ ਨਹੀਂ ਹੁੰਦਾ। ਪਰ ਦੇਖੋ, ਮੈਂ ਇੱਕ ਸੋਚ ਜਾਂ ਇੱਕ ਗੱਲ ਤੁਹਾਨੂੰ ਦੱਸਦਾ ਕਿ ਹੋ ਸਕਦਾ ਤੁਸੀਂ ਇਸ ਗੱਲ ਨਾਲ ਸਹਿਮਤ ਹੋਵੋ। ਜਦੋਂ ਤੁਹਾਡੇ ਘਰ ਦਾ ਉਹ ਮੈਂਬਰ ਤੁਹਾਡੇ ਲਈ ਕਮਾਈ ਕਰਕੇ ਲਿਆਉਂਦਾ ਜਾਂ ਘਰ ਚ ਆਉਂਦਾ, ਉਸ ਦੇ ਨਾਲ ਬੈਠ ਕੇ ਗੱਲਾਂ ਕਰੋ, ਵਿਚਾਰ ਵਟਾਂਦਰੇ ਕਰੋ, ਉਸ ਨੂੰ ਪੁੱਛੋ ਕਿ ਅੱਜ ਕੀ ਹੋਇਆ, ਕੀ ਹਾਲ ਚਾਲ ਹੈ, ਕਿੱਦਾਂ ਕੰਮ ਹੋਇਆ, ਤੇ ਉਹ ਚੀਜ਼ਾਂ ਪੁੱਛੋ, ਉਹਦੇ ਨਾਲ ਥੋੜ੍ਹਾ ਜਿਹਾ ਸਮਾਂ ਬਿਤਾਓ। ਹੋ ਸਕਦਾ ਉਹਦੇ ਮਨ ਦੀ ਟੈਨਸ਼ਨ ਜੋ ਨੈਗੇਟਿਵ ਸੀ ਉਹ ਪੋਜ਼ੀਟਿਵ ਦੇ ਵਿੱਚ ਬਦਲ ਜਾਵੇ। ਅੱਜ ਕੱਲ੍ਹ ਹਰ ਇੱਕ ਇਨਸਾਨ ਆਪਣੇ ਮੋਬਾਈਲਾਂ ਤੇ ਬਿਜੀ ਆ, ਵਿਅਸਤ ਆ, ਰੀਲਾਂ ਤੋਂ ਬਿਨਾਂ ਕੋਈ ਟਾਈਮ ਨਹੀਂ ਉਹਨਾਂ ਕੋਲ, ਰੀਲਾਂ ਬਣਾਉਣ ਤੋਂ ਬਿਨਾਂ ਜਾਂ ਮਨੋਰੰਜਨ ਲਾਇਕ ਰੀਲਾਂ ਦੇਖਣ ਦਾ ਉਹਨਾਂ ਕੋਲ, ਉਹਨਾਂ ਤੋਂ ਬਿਨਾਂ ਕੋਈ ਕੰਮ ਕਰਨ ਲਈ ਸਮਾਂ ਨਹੀਂ। ਪਰ ਗੱਲ ਇੱਥੇ ਚੱਲਦੀ ਆ ਪੋਜ਼ੀਟਿਵ ਰਿਸਪੌਂਸ ਦੀ ਜਾਂ ਪੋਜ਼ੀਟਿਵ ਥਿੰਕ ਦੀ, ਹਾਂ ਪੱਖੀ ਸੋਚ ਦੀ। ਉਹ ਹਾਂ ਪੱਖੀ ਇਹ ਸੋਚ ਆ ਕਿ ਅਗਰ ਤੁਸੀਂ ਇਸ ਧਰਤੀ ਤੋਂ ਆਏ ਹੋ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਤੇ ਭਰੋਸਾ ਰੱਖੋ। ਉਹ ਤੁਹਾਨੂੰ ਕਦੇ ਡਿੱਗਣ ਨਹੀਂ ਦਿੰਦਾ, ਕਦੇ ਤੁਹਾਨੂੰ ਟੁੱਟਣ ਨਹੀਂ ਦਿੰਦਾ, ਕਦੇ ਤੁਹਾਨੂੰ ਉਹ ਰੁਲਣ ਨਹੀਂ ਦਿੰਦਾ, ਕਿਉਂਕਿ ਤੁਸੀਂ ਉਸ ਦੇ ਅੰਸ਼ ਹੋ, ਉਸ ਵਾਹਿਗੁਰੂ ਅਕਾਲ ਪੁਰਖ ਦੇ ਅੰਸ਼ ਹੋ। ਉਹਨੂੰ ਪਤਾ ਕਿ ਤੁਹਾਨੂੰ ਕੀ ਚਾਹੀਦਾ, ਉਹਨੂੰ ਪਤਾ ਕਿ ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ, ਉਹਨੂੰ ਪਤਾ ਕਿ ਤੁਹਾਨੂੰ ਕਿਸ ਸਮੇਂ ਕੀ ਦੇਣਾ। ਹੁਣ ਜਦੋਂ ਇਨਸਾਨ ਹਤਾਸ਼ ਹੋ ਜਾਂਦਾ ਜਾਂ ਨਿਰਾਸ਼ ਹੋ ਜਾਂਦਾ, ਉਸਦੇ ਮਨ ਅੰਦਰ ਇਹ ਸੋਚ ਆ ਜਾਂਦੀ ਆ ਕਿ ਰੱਬ ਹੈ ਨਹੀਂ, ਮੇਰੇ ਲਈ ਤਾਂ ਰੱਬ ਹੈ ਨਹੀਂ, ਕਿਉਂਕਿ ਉਹ ਆਪਣੀਆਂ ਮੁਸ਼ਕਲਾਂ ਤੋਂ, ਆਪਣੀਆਂ ਸਮੱਸਿਆਵਾਂ ਤੋਂ ਥੱਕ ਜਾਂਦਾ ਹੁੰਦਾ ਲੜਦਾ ਤੇ ਬੜੇ ਪੈਰ ਮਾਰਦਾ ਕਿ ਮੇਰਾ ਕੰਮਕਾਰ ਸੈੱਟ ਹੋਵੇ ਤਾਂ ਮੈਂ ਵੀ ਆਪਣੇ ਪਰਿਵਾਰ ਲਈ ਕੁਛ ਕਰ ਸਕਾਂ। ਤੇ ਇਹ ਜੀਵਨ ਦੀ ਇੱਕ ਸੱਚਾਈ ਹੈ, ਇਹ ਜੀਵਨ ਦੀ ਇੱਕ ਸੱਚਾਈ ਹੈ। ਹੋ ਸਕਦਾ ਤੁਸੀਂ ਮੇਰੀ ਵੀਡੀਓ ਨੂੰ ਸਕਿਪ ਕਰ ਦਿਓ, ਪਰ ਇੱਕ ਵਾਰ ਇਸ ਵੀਡੀਓ ਨੂੰ ਪੂਰਾ ਸੁਣਿਓ, ਹੋ ਸਕਦਾ ਤੁਹਾਡੇ ਮਨ ਦੀ ਸੋਚ ਬਦਲ ਜਾਵੇ।
ਦੁਨੀਆ ਉੱਪਰ ਕੋਈ ਚੀਜ਼ ਅਸੰਭਵ ਨਹੀਂ, ਸਭ ਹੋ ਸਕਦੀ ਹੈ ਅਗਰ ਤੁਸੀਂ ਕੋਸ਼ਿਸ਼ ਕਰਦੇ ਹੋ। ਸਭ ਚੀਜ਼ ਤੁਹਾਡੇ ਦਾਇਰੇ ਵਿੱਚ ਆ ਅਗਰ ਉਸ ਨੂੰ ਕਰਨ ਦੇ ਲਈ ਤੁਹਾਡੇ ਕੋਲ ਸਮਰੱਥਾ। ਹਰ ਰਸਤੇ ਦੀ ਚਾਬੀ ਤੁਹਾਡੀ ਮੁੱਠੀ ਵਿੱਚ ਆ, ਤੁਸੀਂ ਕਿਸੇ ਵੀ ਮੁਸ਼ਕਲ ਦਾ ਜਿੰਦਾ ਖੋਲ੍ਹ ਕੇ ਉਸ ਮੁਸ਼ਕਲ ਨੂੰ ਹੱਲ ਕਰ ਸਕਦੇ ਹੋ। ਪਰ ਗੱਲ ਇਹ ਆ, ਤੁਸੀਂ ਆਪਣੇ ਮਨ ਨੂੰ ਸੰਤੁਲਨ ਰੱਖਣਾ, ਆਪਣੇ ਅੰਦਰ ਇਹ ਸੋਚ ਬਣਾ ਕੇ ਰੱਖਣੀ ਆ ਕਿ ਹਾਂ, ਮੈਂ ਇਹ ਕੰਮ ਨੂੰ ਕਰ ਸਕਦਾ, ਇਹ ਮੇਰੀ ਪਹੁੰਚ ਦੇ ਵਿੱਚ ਆ ਪਰ ਮੇਰੇ ਦਾਇਰੇ ਤੋਂ ਬਾਹਰ। ਹਰ ਇਨਸਾਨ ਇਸ ਧਰਤੀ ਤੇ ਜਦੋਂ ਜਨਮ ਲੈਂਦਾ, ਉਸ ਦੇ ਨਾਲ ਬੜੇ ਪਰਿਵਾਰਕ ਰਿਸ਼ਤੇ ਜੁੜ ਜਾਂਦੇ ਨੇ। ਪਹਿਲਾਂ ਉਹ ਇਕੱਲਾ ਹੁੰਦਾ ਕਿਉਂਕਿ ਜਨਮ ਲੈਂਦਾ ਇਨਸਾਨ ਇਸ ਦੁਨੀਆ ਤੇ, ਫਿਰ ਉਸਦੇ ਰਿਸ਼ਤੇ ਨਾਤੇ ਬਣਦੇ ਨੇ, ਭੈਣ ਭਰਾ ਬਣਦੇ ਨੇ, ਚਾਚੇ ਤਾਏ ਭੂਆ ਫੁੱਫੜ ਬਣਦੇ ਨੇ। ਉਸ ਤੋਂ ਬਾਅਦ ਉਹ ਰਿਸ਼ਤਿਆਂ ਦੀ ਪੰਡ ਭਾਰੀ ਹੋਈ ਜਾਂਦੀ ਹੈ। ਜਿੱਦਾਂ ਜਿੱਦਾਂ ਉਹ ਰਿਸ਼ਤਿਆਂ ਦੀ ਪੰਡ ਭਾਰੀ ਹੁੰਦੀ ਆ, ਉਸੇ ਤਰ੍ਹਾਂ ਉਸ ਦੀਆਂ ਮੁਸ਼ਕਲਾਂ, ਉਸ ਦੀਆਂ ਕਬੀਲਦਾਰੀਆਂ ਉਸ ਨੂੰ ਬੁੜ੍ਹਾ ਕਰ ਦਿੰਦੀਆਂ ਨੇ, ਬੁੱਢਾ ਕਰ ਦਿੰਦੀਆਂ ਨੇ, ਉਸ ਨੂੰ ਇੱਕ ਬਜ਼ੁਰਗ ਅਵਸਥਾ 'ਚ ਲੈ ਜਾਂਦੀਆਂ ਨੇ। ਜਦੋਂ ਕਿਸੇ ਇਨਸਾਨ ਤੇ ਕਬੀਲਦਾਰੀ ਪੈ ਜਾਂਦੀ ਆ ਤਾਂ ਉਹ ਬੁੱਢਾ ਹੋ ਜਾਂਦਾ, ਕਿਉਂਕਿ ਉਹਦੇ ਉੱਪਰ ਆਪਣੇ ਪਰਿਵਾਰ ਦਾ ਵਜਨ, ਆਪਣੇ ਪਰਿਵਾਰਕ ਮੈਂਬਰਾਂ ਦਾ ਵਜਨ, ਆਪਣੇ ਬੱਚਿਆਂ ਦਾ ਵਜਨ, ਉਹਨਾਂ ਦੇ ਖਰਚਿਆਂ ਦਾ ਵਜਨ ਪੈ ਜਾਂਦਾ। ਫਿਰ ਉਹ ਇਨਸਾਨ ਆਪਣੀ ਉਮਰ ਤੋਂ ਪਹਿਲਾਂ ਬੁੜ੍ਹਾ ਹੋ ਜਾਂਦਾ। ਸੋਚ ਤੁਹਾਡੇ ਲਈ ਕਿੰਨਾ ਮਹੱਤਵ ਰੱਖਦੀ ਆ, ਇਹ ਤੁਸੀਂ ਇਸ ਵੀਡੀਓ ਤੋਂ ਵੇਖਿਓ। ਇੱਕ ਇੱਕ ਗੱਲ ਸੁਣੋਗੇ ਤਾਂ ਹੋ ਸਕਦਾ ਤੁਹਾਨੂੰ ਕੁਝ ਸਿੱਖਣ ਨੂੰ ਮਿਲੇ। ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਵੱਡਾ ਵਿਦਵਾਨ ਆ ਜਾਂ ਤੁਹਾਨੂੰ ਕੁਝ ਸਮਝਾ ਸਕਦਾ ਜਾਂ ਤੁਹਾਡੀਆਂ ਹਰ ਇੱਕ ਮੁਸ਼ਕਲਾਂ ਨੂੰ ਹੱਲ ਕਰ ਸਕਦਾ, ਪਰ ਹੋ ਸਕਦਾ ਹੈ ਕਿ ਇਸ ਵੀਡੀਓ ਰਾਹੀਂ ਤੁਹਾਡੀ ਸੋਚ ਕੁਝ ਪੱਖ ਤੱਕ ਬਦਲੇ ਕਿ ਤੁਸੀਂ ਨੈਗੇਟਿਵ ਸੋਚ ਤੋਂ ਪੋਜ਼ੀਟਿਵ ਸੋਚ ਵਿੱਚ ਆ ਜਾਓ। ਉਹ ਕੰਮ ਜੋ ਤੁਸੀਂ ਕਹਿੰਦੇ ਹੋ ਤੁਹਾਡੇ ਤੋਂ ਹੋ ਨਹੀਂ ਸਕਦਾ, ਨਾ ਪੱਖੀ ਸੋਚ ਛੱਡ ਕੇ ਹਾਂ ਪੱਖੀ ਸੋਚ ਵਿੱਚ ਸ਼ਾਮਲ ਹੋ ਜਾਓ। ਹੁਣ ਇਨਸਾਨ ਕਹਿੰਦਾ ਰੱਬ ਮੇਰੇ ਲਈ ਕਰਦਾ ਕੁਛ ਨਹੀਂ, ਪਰ ਉਠਾਲਣ ਵਾਲਾ ਵੀ ਉਹੀ ਹੈ, ਸੰਭਾਲਣ ਵਾਲਾ ਵੀ ਉਹੀ ਹੈ, ਤੁਹਾਨੂੰ ਇਸ ਦੁਨੀਆ ਦੇ ਵਿੱਚ ਪੇਸ਼ ਕਰਨ ਵਾਲਾ ਵੀ ਉਹੀ ਹੈ, ਤੁਹਾਡੇ ਹੱਥੀਂ ਕਿਰਤ ਕਰਨ ਵਾਲਾ ਵੀ ਉਹੀ ਹੈ, ਤੁਹਾਡੀਆਂ ਇਸ ਸਰੀਰ ਰਾਹੀਂ ਇਹ ਦੁਨੀਆ ਆਪਣੀਆਂ ਅੱਖਾਂ ਨਾਲ ਵੇਖਣ ਵਾਲਾ ਵੀ ਉਹੀ ਹੈ, ਕਿਉਂਕਿ ਉਹਦੀ ਬਣਾਈ ਦੁਨੀਆ ਉਹੀ ਵੇਖਦਾ।
ਉਸ ਪਰਮਾਤਮਾ ਦੇ ਕਈ ਰੂਪ ਹੋ ਸਕਦੇ ਨੇ, ਕਈ ਆਕਾਰ ਹੋ ਸਕਦੇ ਨੇ, ਕਈ ਰੰਗ ਹੋ ਸਕਦੇ ਨੇ, ਕਈ ਸ਼ਕਲਾਂ ਹੋ ਸਕਦੀਆਂ ਨੇ, ਪਰ ਉਹ ਪਰਮਾਤਮਾ ਇਹ ਗੱਲ ਕਹਿੰਦਾ ਕਿ ਇਹ ਸ੍ਰਿਸ਼ਟੀ ਮੇਰਾ ਰੂਪ ਆ। ਹਰ ਇੱਕ ਇਨਸਾਨ ਵਿੱਚ ਮੈਂ ਵਸਦਾ, ਹਰ ਇੱਕ ਇਨਸਾਨ ਵਿੱਚ ਮੈਂ ਵਾਸਾ ਕਰਦਾ। ਜਿਨ੍ਹਾਂ ਨੂੰ ਅੱਖਾਂ ਤੋਂ ਨਹੀਂ ਦਿਖਦਾ, ਉਹ ਵੀ ਮੇਰਾ ਰੂਪ ਨੇ। ਜਿਨ੍ਹਾਂ ਦੀਆਂ ਬਾਹਾਂ ਨਹੀਂ, ਉਹ ਵੀ ਮੇਰਾ ਰੂਪ ਨੇ। ਜਿਨ੍ਹਾਂ ਦੀਆਂ ਲੱਤਾਂ ਨਹੀਂ, ਉਹ ਵੀ ਮੇਰਾ ਰੂਪ ਨੇ। ਜਿਨ੍ਹਾਂ ਦੇ ਅੰਗ ਪੈਰ ਸਲਾਮਤ ਨਹੀਂ, ਉਹ ਵੀ ਮੇਰਾ ਰੂਪ ਨੇ। ਅਸੀਂ ਫਿਰ ਕੁਦਰਤ ਦੀ ਸ਼ਕਤੀ ਸਮਝਣ ਲਈ ਧੋਖਾ ਕਿੱਥੇ ਖਾਂਦੇ ਹਾਂ? ਕਿਉਂਕਿ ਅਸੀਂ ਉਸ ਤੋਂ ਦੂਰ ਹੋ ਜਾਂਦੇ ਹਾਂ, ਉਸ ਦੀ ਵਿਚਾਰਧਾਰਾ ਤੋਂ ਦੂਰ ਹੋ ਸਕਦੇ ਹਾਂ, ਉਸ ਪੱਖ ਤੇ ਗੱਲ ਨਹੀਂ ਕਰਨਾ ਚਾਹੁੰਦੇ ਜੋ ਉਸ ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਦਿੱਤਾ। ਗੱਲ ਉੱਥੇ ਹੀ ਆ ਜਾਂਦੀ ਆ ਕਿ ਹਾਂ ਪੱਖੀ ਸੋਚ ਤੇ ਨਾ ਪੱਖੀ ਸੋਚ ਕੀ ਹੈ। ਵੀਡੀਓ ਦੇ ਸ਼ੁਰੂ ਵਿੱਚ ਜ਼ਿਕਰ ਕੀਤਾ, ਅਗਰ ਤੁਸੀਂ ਆਪਣੇ ਘਰ ਤੋਂ ਇਸ ਗੱਲ ਦਾ ਸਪਸ਼ਟੀਕਰਨ ਕਰਕੇ ਤੁਰੋਗੇ ਕਿ ਹਾਂ, ਮੈਂ ਇਹ ਕੰਮ ਕਰ ਸਕਦਾ, ਹਾਂ, ਇਹ ਚੀਜ਼ ਮੈਂ ਕਰ ਸਕਦਾ, ਹਾਂ, ਇਹ ਗੱਲ ਮੇਰੀ ਸੋਚ ਦੇ ਦਾਇਰੇ ਵਿੱਚ ਆ ਤੇ ਇਹ ਕੰਮ ਮੇਰੇ ਕੋਲੋਂ ਹੋ ਸਕਦਾ, ਤਾਂ ਹੋ ਸਕਦਾ ਤੁਸੀਂ ਉਸ ਕੰਮ ਨੂੰ ਬੜੀ ਆਸਾਨੀ ਨਾਲ ਕਰ ਲਓ।
ऐसे हो जाएंगे सरकार से आगे।
ਹਰ ਸੋਚ ਹਰ ਸੋਚ ਉਦੋਂ ਤੱਕ ਕੰਮ ਕਰਦੀ ਆ ਜਦੋਂ ਤੱਕ ਤੁਹਾਡਾ ਇਹ ਦਿਮਾਗ ਇੱਕ ਨਿਰੰਤਰ ਤਰੀਕੇ ਨਾਲ ਚੱਲਦਾ ਰਹਿੰਦਾ, ਇੱਕ ਨਿਰੰਤਰ ਸੋਚ ਤੇ ਚੱਲਦਾ ਰਹਿੰਦਾ। ਇਨਸਾਨ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਬੜੀਆਂ ਘਾੜਤਾਂ ਕੱਢਦਾ, ਬੜੇ ਹੱਥ ਪੈਰ ਮਾਰਦਾ ਇਸ ਦੁਨੀਆ ਦੇ ਵਿੱਚ, ਪਰ ਅਗਰ ਉਸਦਾ ਮਨ ਸਥਿਰ ਆ, ਉਸਦੀ ਸੋਚ ਸਥਿਰ ਆ, ਉਸਦੇ ਮਨ ਦੇ ਵਿਚਾਰ ਇਹ ਆ ਕਿ ਹਾਂ, ਮੈਂ ਇਹ ਕੰਮ ਕਰ ਸਕਦਾ, ਮੇਰੇ ਕੋਲੋਂ ਇਹ ਕੰਮ ਹੋ ਸਕਦਾ, ਤਾਂ ਫਿਰ ਉਸਨੂੰ ਉਸਦੀ ਸਫਲਤਾ ਪਾਉਣ ਤੋਂ ਜਾਂ ਉਸਦੀ ਜਿੱਤ ਦਾ ਨਿਸ਼ਾਨ ਲਾਉਣ ਤੋਂ ਕੋਈ ਰੋਕ ਨਹੀਂ ਸਕਦਾ। ਮੈਂ ਪਹਿਲਾਂ ਵੀ ਕਿਹਾ ਕਿ ਅਗਰ ਵਿਗਿਆਨੀ ਇਹ ਵੱਡੀਆਂ ਸੋਚਾਂ ਨਾ ਰੱਖਦੇ ਤਾਂ ਅੱਜ ਤੱਕ ਚੰਦ ਤੱਕ ਸਾਡੀ ਪਹੁੰਚ ਨਾ ਹੋ ਸਕਦੀ। ਅਗਰ ਉਹਨਾਂ ਦੀ ਸੋਚ ਨਾ ਪੱਕੀ ਰਹਿੰਦੀ ਤੇ ਉਹ ਮੰਗਲ ਗ੍ਰਹਿ ਵਰਗੇ ਧਰਤੀ ਤੇ ਆਪਦੇ ਪੈਰ ਨਾ ਜਮਾ ਸਕਦੇ, ਅਗਰ ਉਹਨਾਂ ਦੀ ਸੋਚ ਇਹ ਹੁੰਦੀ ਕਿ ਸਾਡੇ ਕੋਲੋਂ ਨਹੀਂ। ਹਾਂ, ਲੱਖਾਂ ਕੋਸ਼ਿਸ਼ਾਂ ਬੇਕਾਰ ਹੁੰਦੀਆਂ ਨੇ।
ਹਜ਼ਾਰਾਂ ਵਾਰ ਕੋਸ਼ਿਸ਼ਾਂ ਕਰਨੀਆਂ ਪੈਂਦੀਆਂ ਨੇ, ਹਜ਼ਾਰਾਂ ਪ੍ਰੈਕਟੀਕਲ ਫੇਲ ਹੁੰਦੇ ਨੇ ਤੇ ਹਜ਼ਾਰਾਂ ਵਾਰ ਕੀਤੀਆਂ ਕੋਸ਼ਿਸ਼ਾਂ ਇੱਕ ਵਾਰ ਸਫਲ ਵੀ ਹੋ ਜਾਂਦੀਆਂ। ਫਿਰ ਉਹ ਖੁਸ਼ੀ ਉਹਨਾਂ ਨੂੰ ਹਾਰ ਤੋਂ ਵੱਧ ਤਸੱਲੀ ਦਿੰਦੀ ਆ ਕਿ ਤੇਰੀ ਜਿੱਤ ਆ, ਤੇਰੀ ਮਿਹਨਤ ਦੀ ਜਿੱਤ ਆ, ਤੂੰ ਹਾਰਡ ਵਰਕ ਕੀਤਾ, ਤੂੰ ਹਾਰਿਆ ਨਹੀਂ, ਤੂੰ ਟੁੱਟਿਆ ਨਹੀਂ, ਤੂੰ ਆਪਣੀ ਕੋਸ਼ਿਸ਼ ਕਰਨੀ ਛੱਡੀ ਨਹੀਂ ਤੇ ਇਹ ਸਫਲਤਾ ਤੇਰੇ ਕੋਲ ਤਾਂ ਵਾ ਕਿ ਤੂੰ ਸਖਤ ਮਿਹਨਤ ਕੀਤੀ ਆ। ਦੁਨੀਆ ਦੇ ਵਿੱਚ ਬਹੁਤ ਤਰ੍ਹਾਂ ਦੇ ਰੰਗ ਨੇ, ਬਹੁਤ ਤਰ੍ਹਾਂ ਦੇ ਇਨਸਾਨ ਨੇ। ਹਰ ਇਨਸਾਨ ਦੀ ਸੋਚ ਕਿਸੇ ਲਈ ਕੀ ਆ, ਇਹ ਉਹੀ ਤੈਅ ਕਰ ਸਕਦਾ। ਪਰ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਆ, ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਇਸ ਵੀਡੀਓ ਦੀ ਇੱਕ ਇੱਕ ਗੱਲ ਤੁਹਾਡੀ ਜ਼ਿੰਦਗੀ ਬਦਲ ਸਕਦੀ ਆ। ਮੈਂ ਆਪਣੇ ਤੇ ਮਾਣ ਨਹੀਂ ਕਰਦਾ, ਮੈਂ ਤਾਂ ਇੱਕ ਕੀੜਾ ਵਾਂ, ਇੱਕ ਮਿੱਟੀ ਦਾ ਅੰਸ਼ ਹਾਂ ਤੇ ਮਿੱਟੀ ਵਿੱਚ ਮਿਲ ਜਾਣਾ। ਮੇਰੀ ਸੋਚ ਤੁਹਾਡੇ ਜਿੰਨੀ ਨਹੀਂ, ਤੁਸੀਂ ਬਹੁਤ ਵੱਡੀ ਸੋਚ ਦੇ ਮਾਲਕ ਹੋ, ਬਹੁਤ ਵੱਡੀ ਸੋਚ ਰੱਖਦੇ ਹੋ। ਪਰ ਇੱਕ ਵਾਰ ਕੋਸ਼ਿਸ਼ ਕਰਕੇ ਵੇਖਿਓ ਕਿ ਜੋ ਤੁਸੀਂ ਸੋਚਦੇ ਹੋ ਜਾਂ ਤੁਹਾਡੇ ਮਨ ਦੀ ਵਿਚਾਰਧਾਰਾ ਕਿ ਇਹ ਮੈਂ ਕੰਮ ਕਰ ਨਹੀਂ ਸਕਦਾ, ਅਗਰ ਉਸ ਵਾਹਿਗੁਰੂ ਅਕਾਲ ਪੁਰਖ ਦਾ ਨਾਮ ਲੈ ਕੇ ਉਹ ਕੰਮ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਉਹ ਕੰਮ ਹੋ ਵੀ ਜਾਵੇਗਾ ਤੇ ਉਹ ਕੰਮ ਕਰਕੇ ਤੁਹਾਨੂੰ ਤਸੱਲੀ ਵੀ ਮਿਲੂ ਤੇ ਮਨ ਦੀ ਸੰਤੁਸ਼ਟੀ ਵੀ ਬਹੁਤ। ਹੁਣ ਕਈ ਵੀਡੀਓ ਨੂੰ ਜਦੋਂ ਦੇਖਣਗੇ, ਮੈਨੂੰ ਕਈ ਵਾਰ ਕਮੈਂਟ ਆਉਂਦੇ ਨੇ ਕਿ ਤੁਸੀਂ ਫਾਲਤੂ ਵੀਡੀਓ ਬਣਾਓ, ਤੁਹਾਡੀ ਵੀਡੀਓ ਵਿੱਚ ਕੁਛ ਨਹੀਂ, ਫਲਾਨਾ ਧਮਕਾਨਾ। ਦੇਖੋ, ਮੈਂ ਤੁਹਾਨੂੰ ਹਸਾ ਨਹੀਂ ਸਕਦਾ, ਮੈਂ ਤੁਹਾਡਾ ਮਨੋਰੰਜਨ ਨਹੀਂ ਕਰਾ ਸਕਦਾ, ਮੈਂ ਸਿਰਫ ਤੁਹਾਨੂੰ ਇੱਕ ਸੋਚ ਦੇ ਸਕਦਾ। ਇਨਸਾਨ ਕੋਲ ਸਿਰਫ ਇੱਕ ਸੋਚ ਹੁੰਦੀ ਆ, ਜੇ ਸੋਚ ਤੇ ਚੱਲ ਕੇ ਉਹ ਆਪਣੇ ਜੀਵਨ ਦਾ ਸਫ਼ਰ ਤੈਅ ਕਰਦਾ ਕਿ ਇਸ ਜੀਵਨ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਆਪਦੀ ਸੋਚ ਨੂੰ ਹਾਂ ਪੱਖੀ ਰੱਖੋ ਤਾਂ ਕਿ ਦੁਨੀਆ ਦੇ ਵਿੱਚ ਕੋਈ ਕੰਮ ਐਸਾ ਨਾ ਹੋਵੇ ਜਿਸ ਨੂੰ ਤੁਸੀਂ ਕਹੋ ਕਿ ਮੈਂ ਇਹ ਕੰਮ ਨਹੀਂ ਕਰ ਸਕਦਾ। ਹਾਂ, ਇੱਦਾਂ ਦੀ ਸੋਚ ਬਣ ਜੂ ਤੁਹਾਡੀ ਕਿ ਮੈਂ ਇਸ ਕੰਮ ਨੂੰ ਕਰ ਸਕਦਾ, ਇਹ ਮੇਰੇ ਦਾਇਰੇ ਵਿੱਚ ਆ, ਹਾਂ ਇਹ ਮੈਂ ਕੰਮ ਕਰਕੇ ਛੱਡੂੰਗਾ। ਤੁਹਾਡੀ ਸੋਚ ਇੱਦਾਂ ਦੀ ਹੋਣੀ ਚਾਹੀਦੀ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਅਗਲੀ ਵੀਡੀਓ ਵਿੱਚ ਜਲਦ ਮਿਲਾਂਗੇ। ਅਗਰ ਤੁਹਾਡੇ ਕੋਲ ਕੋਈ ਟੌਪਿਕ ਹੁੰਦਾ ਕਿ ਇਸ ਟੌਪਿਕ ਤੇ ਤੁਸੀਂ ਵੀਡੀਓ ਬਣਾਓ, ਤਾਂ ਕਮੈਂਟ ਬਾਕਸ ਵਿੱਚ ਤੁਸੀਂ ਆਪਣੇ ਵਿਚਾਰ ਦੇ ਸਕਦੇ ਹੋ ਤੇ ਸਾਡੇ ਚੈਨਲ ਨਾਲ ਜੁੜਨ ਲਈ ਜਾਂ ਸਾਡੇ ਚੈਨਲ ਦਾ ਹਿੱਸਾ ਬਣਨ ਲਈ ਤੋਂ ਵੀ ਤੁਸੀਂ ਆਪਣੇ ਵਿਚਾਰ ਵੀ ਭੇਜ ਸਕਦੇ ਹੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਤਿ ਸ਼੍ਰੀ ਅਕਾਲ।